ਲੀਡਰ ਨਹੀਂ ਰਾਜ ਕਰ ਰਹੇ, ਇਹ ਤਾਂ ਦੇਵਤੇ ਆ। ਇਹਨਾਂ ਵਿਚਾਰਿਆਂ ਦਾ ਕੋਈ ਕਸੂਰ ਹੀ ਨਹੀਂ, ਕਸੂਰ ਤਾਂ ਆਪਣਾ। ਜੇ ਕਿਤੇ ਪਾਣੀ ਖੜਦਾ ਜਾਂ ਕੁਛ ਹੋਰ ਹੁੰਦਾ, ਇਹ ਵਿਚਾਰੇ ਤਾਂ ਭੋਲੇ ਆ। ਇਹਨਾਂ ਨੂੰ ਕੋਈ ਜਾ ਕੇ ਦੱਸਦਾ, ਇਹਨਾਂ ਨੂੰ ਫੇਰ ਪਤਾ ਲੱਗਦਾ, ਕਿਉਂਕਿ ਇਹਨਾਂ ਨੇ ਤਾਂ ਵਿਚਾਰਿਆਂ ਨੇ ਹੈਲੀਕਾਪਟਰਾਂ 'ਤੇ ਲੰਘਣਾ ਹੁੰਦਾ, ਠੀਕ ਆ, ਜਹਾਜ਼ਾਂ 'ਚ ਬੈਠ ਕੇ। ਜੇ ਇਹਨਾਂ ਦੀ ਗੱਡੀ ਨੇ ਕਿਤੇ ਲੰਘਣਾ ਵੀ ਹੋਵੇ ਨਾ, ਉਹ ਰਸ਼ 'ਚ ਨਹੀਂ ਫਸਦੀ। ਨਾ ਇਹਨਾਂ ਨੂੰ ਟ੍ਰੈਫਿਕ ਦਾ ਪਤਾ, ਨਾ ਇਹਨਾਂ ਨੂੰ ਪਾਣੀ ਖੜ੍ਹਨ ਦਾ ਪਤਾ, ਕਿਉਂਕਿ ਇਹਨਾਂ ਦੀਆਂ ਕੋਠੀਆਂ ਤਾਂ ਵੀ ਆਈ ਪੀ ਏਰੀਏ 'ਚ ਹੁੰਦੀਆਂ। ਨਾ ਉੱਥੇ ਪਾਣੀ ਆਉਂਦਾ, ਠੀਕ ਆ, ਨਾ ਉੱਥੇ ਦੂਜੇ ਪੀਣ ਵਾਲੇ ਪਾਣੀ ਦੀ ਕੋਈ ਕਿੱਲਤ ਆ, ਕੋਈ ਪ੍ਰੋਬਲਮ ਹੀ ਨਹੀਂ ਯਾਰ, ਠੀਕ ਹੈ ਨਾ। ਇਹਨਾਂ ਨੂੰ ਇਹ ਨਹੀਂ ਪਤਾ ਕਿੱਥੇ ਕੋਈ ਪਾਣੀ ਖੜ੍ਹ ਜਾਂਦਾ, ਕੋਈ ਰੋਡ ਭਰ ਜਾਂਦਾ ਪਾਣੀ ਨਾਲ, ਜਾਂ ਕਿੱਥੇ ਸੜਕ ਟੁੱਟੀ ਆ, ਜਾਂ ਕਿੱਥੇ ਕੋਈ ਲੋਕਾਂ ਨੂੰ ਪੜ੍ਹਾਈ ਦੀ ਕੋਈ ਸਮੱਸਿਆ ਆਈ, ਜਿਹੜੇ ਬੱਚੇ ਪੜ੍ਹ ਨਹੀਂ ਪਾ ਰਹੇ, ਟੀਚਰ ਹੈ ਨਹੀਂ ਗਾ। ਇਹ ਵਿਚਾਰੇ ਤਾਂ ਭੋਲੇ ਆ ਯਾਰ, ਇਹਨਾਂ ਦੇ ਤਾਂ ਆਪਦੇ ਰੌਲੇ ਨਹੀਂ ਮੁੱਕਦੇ ਵਿਚਾਰੇ। ਇਹਨਾਂ ਨੇ ਆਪਦੇ ਬੰਦੇ ਛਡਾਉਣੇ ਹੁੰਦੇ ਆ, ਹਨਾ, ਦੂਜੇ ਫੜਾਉਣੇ ਹੁੰਦੇ ਆ। ਇਹਨਾਂ ਦੀ ਗਲਤੀ ਨਹੀਂ ਗੀ ਇਹ, ਇਹ ਗਲਤੀ ਤਾਂ ਆਪਣੀ ਆ, ਆਪਾਂ ਦੱਸਦੇ ਨਹੀਂ ਜਾ ਕੇ। ਇਹਨਾਂ ਨੂੰ ਆਪ ਨੂੰ ਕਿੱਥੇ ਪਤਾ ਲੱਗਦਾ ਵਿਚਾਰਿਆਂ ਨੂੰ, ਇਹ ਤਾਂ ਭੋਲੇ ਆ ਲੀਡਰ ਆਪਣੇ। ਕੋਈ ਵੀ ਪਾਰਟੀ ਆਵੇ, ਉਹ ਏਡੀ ਭੋਲੀ ਹੁੰਦੀ ਆ, ਉਹਨੂੰ ਇਹੀ ਨਹੀਂ ਪਤਾ ਲੱਗਦਾ ਕਿ ਕਿਹੜੇ ਕਿਹੜੇ ਕੰਮ ਹੋਣਾ ਰਹਿੰਦੇ ਆ। ਉਹ ਵੋਟਾਂ ਤੋਂ ਪਹਿਲਾਂ ਪਤਾ ਹੁੰਦਾ, ਵੋਟਾਂ ਤੋਂ ਬਾਅਦ ਜਿਹੜਾ ਵੋਟਾਂ ਵਾਲੇ ਦਿਨ ਤੋਂ ਬਾਅਦ ਜਿਹੜਾ ਦੌਰਾ ਪੈਂਦਾ ਨਾ, ਸਾਰਾ ਕੁਝ ਬ੍ਰੇਨ ਵਾਸ਼ ਹੀ ਹੋ ਜਾਂਦਾ। ਇਹਨਾਂ ਨੂੰ ਸਾਰਾ ਕੁਝ ਭੁੱਲ ਜਾਂਦਾ ਕਿ ਕੋਈ ਸੜਕਾਂ ਬਣਾਉਣੀਆਂ ਸੀ, ਕੁਝ ਹੋਰ ਕਰਨਾ ਸੀ। ਉਦੋਂ ਸਾਨੂੰ ਯਾਦ ਆ ਜਾਂਦਾ, ਓਹੋ ਸੈਂਟਰ ਨੇ ਫੰਡ ਰੋਕੇ ਹੋਏ ਆ। ਉਧਰੋਂ ਸੈਂਟਰ ਕਹਿੰਦਾ ਜੀ ਅਸੀਂ ਤਾਂ ਸਾਰਾ ਕੁਝ ਇਦਾਂ ਕਰ ਰਹੇ ਹਾਂ, ਇਹ ਕੁਝ ਨਹੀਂ ਕਰਦੇ। ਉਹ ਛੋਟੇ ਬੱਚਿਆਂ ਵਾਲੀ ਖੇਡ ਬਸ, ਇਹਨੇ ਮੈਨੂੰ ਮਾਰਿਆ, ਮੈਂ ਇਹਦੇ ਮਾਰਤਾ, ਉਹਨੇ ਦੁਬਾਰਾ ਫਿਰ ਮਾਰਤਾ, ਉਹਨੇ ਦੁਬਾਰਾ ਫਿਰ ਮਾਰਤਾ। ਖੇਡਾਂ ਚੱਲਦੀਆਂ ਪਈਆਂ। ਕਮਾਲ ਦੀ ਗੱਲ ਆ ਕਿ ਤੁਸੀਂ ਇਸ ਚੀਜ਼ ਨੂੰ ਕਿੱਦਾਂ ਲੈਂਦੇ ਹੋ, ਉਹ ਬਹੁਤ ਵੱਡੀ ਗੱਲ ਆ। ਤੁਸੀਂ ਇਸ ਚੀਜ਼ ਨੂੰ ਬਹੁਤ ਲਾਈਟਲੀ ਲੈਂਦੇ ਹੋ। ਵੋਟ ਨੂੰ ਤੁਸੀਂ ਬਹੁਤ ਖੇਡ ਬਣਾਇਆ ਹੋਇਆ ਕਿ ਜਿਹਨੂੰ ਮਰਜ਼ੀ ਪਾ ਦਿਓ ਤੇ ਪੰਜ ਸਾਲ ਗਾਲਾਂ ਕੱਢਦੇ ਰਹੋ। ਸਿਸਟਮ ਹੀ ਗੰਦਾ ਜੀ, ਲੋਕ ਹੀ ਗੰਦੇ ਆ ਜੀ, ਸੁਸਾਇਟੀ ਮਾੜੀ ਆ ਜੀ। ਸਮਾਜ ਨਹੀਂ ਮਾੜਾ, ਆਪਾਂ ਮਾੜੇ ਆ, ਆਪਾਂ ਸਮਾਜ ਦਾ ਹਿੱਸਾ। ਜੇ ਆਪਾਂ ਕੁਝ ਗਲਤ ਕਰਦੇ ਆ, ਇਹਦਾ ਮਤਲਬ ਸਮਾਜ ਗਲਤ ਕਰ ਰਿਹਾ।